ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਮੇਹਰ ਸਿੰਘ ਤਲਵੰਡੀ। ਅੱਜ ਖੇਮਕਰਨ ਦੇ ਵਿੱਚ ਟਰੱਕ ਯੂਨੀਅਨ ਭਾਈਚਾਰਾ ਔਰ ਪੂਰੇ ਪੰਜਾਬ ਦੇ ਪ੍ਰਧਾਨ ਸਾਹਿਬਾਨ ਤੋਂ ਪੂਰਾ ਜਿਹੜਾ ਖੇਮਕਰਨ ਦਾ ਬਾਜ਼ਾਰ ਆ, ਉਹਦੀ ਜਿਹੜੀ ਵੈਜਮ ਕਮੇਟੀ ਆ ਉਹ ਨਾਲ, ਜਿਨ੍ਹਾਂ ਨੇ ਤੀਹ ਤਰੀਕ ਦਾ ਜਿਹੜਾ ਸਮਰਥਨ ਦਿੱਤਾ ਵਾ ਕਿ ਪੂਰਾ ਜਿਹੜਾ ਖੇਮਕਰਨ ਸ਼ਹਿਰ ਆ ਉਹ ਬੰਦ ਰਹੂਗਾ। ਜਿਸ ਤਰ੍ਹਾਂ ਕਾਲ ਆਈ ਆ ਕਿ ਪੂਰਾ ਭਾਰਤ ਬੰਦ ਦੀ, ਉਹਦੇ ਸਹਿਯੋਗ ਕਰਨ ਲਈ ਤੇ ਜਤਾਇਆ ਵਾ ਪ੍ਰਧਾਨਾਂ ਨੇ, ਟਰੱਕ ਯੂਨੀਅਨ ਵਾਲਿਆਂ ਨੇ ਤੇ ਸਾਰੇ ਬਾਜ਼ਾਰ ਵਾਲਿਆਂ ਸਾਥੀਆਂ ਨੇ ਕਿ ਸਾਨੂੰ ਦੁੱਖ ਆ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਆ ਉਹ ਭੁੱਖ ਹੜਤਾਲ ਤੇ ਬੈਠੇ ਆ ਤੇ ਸੈਂਟਰ ਸਰਕਾਰ, ਉਹ ਪੰਜਾਬ ਦੀ ਸਰਕਾਰ, ਉਹ ਹਰਿਆਣੇ ਦੀ ਸਰਕਾਰ ਜਿਹੜੀ ਆ, ਖਾ ਕੇ ਕਿਸੇ ਦੇ ਵੀ ਕੰਨ ਤੇ ਅਜੇ ਤੱਕ ਜੂੰ ਨਹੀਂ ਸਰਕੀ। ਉਹਦੇ ਤੇ ਜਿਹੜਾ ਸਾਡਾ ਤਿੱਖਾ ਵਿਰੋਧ ਆ ਤੇ ਅਸੀਂ ਬੰਦ ਕਰਕੇ ਪੂਰਾ ਖੇਮਕਰਨ ਬੰਦ ਕਰਕੇ ਤੇ ਉਦੋਂ ਜਿਹੜਾ ਸਮਰਥਨ ਕਰਾਂਗੇ। ਤੇ ਜੇ ਸ਼ੰਭੂ ਬਾਰਡਰ ਨੂੰ, ਖਨੌਰੀ ਬਾਰਡਰ ਨੂੰ ਜਾਣ ਦੀ ਲੋੜ ਪਈ ਤੇ ਸਾਡੀ ਬਿਲਕੁਲ ਤਿਆਰੀ ਆ। ਇਹ ਵਿਸ਼ਵਾਸ ਦਵਾਇਆ ਵਾ ਇਹਨਾਂ ਸਾਰਿਆਂ ਨੇ। ਇਸੇ ਨਾਲ ਕਿਸਾਨ ਯੂਨੀਅਨ ਨਾਲ ਆ, ਨਾਲ ਪੂਰੇ ਬਾਜ਼ਾਰ ਦੀ ਕਮੇਟੀ ਨਾਲ ਆ, ਟਰੱਕ ਯੂਨੀਅਨ ਨਾਲ ਆ, ਹੋਰ ਜਿੰਨੀਆਂ ਵੀ ਸੰਸਥਾ ਇੱਥੇ ਖੇਮਕਰਨ ਦੇ ਵਿੱਚ ਕੰਮ ਕਰ ਰਹੀਆਂ ਵਾ।
ਪ੍ਰਧਾਨ ਜੀ, ਇਹਦਾ ਟਾਈਮ ਕੀ ਹੋਊਗਾ, ਕਿੰਨੇ ਤੋਂ ਕਿੰਨੇ?
ਵੇਖੋ, ਇਹ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਦੀ ਕਾਲ ਆ, ਸੱਤ ਤੋਂ ਲੈ ਕੇ ਚਾਰ ਵਜੇ ਤੱਕ ਦੀ ਕਾਲ ਆ।
ਪ੍ਰਧਾਨ ਜੀ ਪ੍ਰਧਾਨ ਜੀ, ਸਰਕਾਰ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਵੇਖੋ, ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਸਰਕਾਰਾਂ ਜਿਹੜੀਆਂ ਵਾ, ਜਿਵੇਂ ਕਿਸਾਨ ਤੇ ਮਜ਼ਦੂਰ ਆ, ਇੱਕ ਲਫ਼ਜ਼ ਵਾ ਕਿਸਾਨ ਤੇ ਮਜ਼ਦੂਰ, ਕੰਮ ਕਰਨ ਵਾਲਾ ਬੰਦਾ, ਕੋਈ ਜਾਤ ਪਾਤ ਨਹੀਂ ਗੀ। ਜਿਹੜਾ ਹੱਥੀਂ ਕੰਮ ਆ ਨਾ ਉਹ ਮਜ਼ਦੂਰ ਆ, ਜਿਹੜਾ ਹੱਥੀਂ ਕੰਮ ਕਰਦਾ ਵਾ। ਤੇ ਸਾਡਾ ਪੰਜਾਬੀ ਸੂਬਾ ਜਿਹੜਾ ਵਾ ਕੰਮ ਤੇ ਨਿਰਭਰ ਆ। ਤੇ ਅਸੀਂ ਚਾਹੁੰਦੇ ਆ ਕਿ ਸਾਡੇ ਜਿਹੜੇ ਗਰੰਟਿਡ ਕਾਨੂੰਨ, ਜਿਹੜੀ ਐਮਐਸਪੀ ਜਿਹਨੂੰ ਆਂਦੇ ਆ, ਜਿਹੜੀਆਂ ਸਾਡੀਆਂ ਫਸਲਾਂ ਤੇ ਨਸਲਾਂ ਰੁੜ ਰਹੀਆਂ ਵਾ, ਇਹਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਅਸੀਂ ਬਾਹਰ ਨੂੰ ਸਾਡੇ ਨੌਜਵਾਨ ਬਾਹਰ ਨੂੰ ਭੱਜੇ ਜਾ ਰਹੇ ਆ, ਬੇਟੀਆਂ ਬਾਹਰ ਨੂੰ ਭੱਜੀਆਂ ਜਾ ਰਹੀਆਂ, ਤਰਾਸਦੀ ਆ ਕਿ ਉਹ ਪੰਜਾਬ ਆ ਮਹਾਰਾਜੇ ਰਣਜੀਤ ਸਿੰਘ ਦਾ, ਜਿੱਥੇ ਕਿਸੇ ਟਾਈਮ ਤੇ ਇਹਦਾ ਇੱਕ ਰੁਪਈਆ ਤੇ ਉਹ ਡਾਲਰ ਜਿਹੜਾ ਅੱਜ ਬਾਨਵੇਂ ਤਰਾਨਵੇਂ, ਉਹ ਸਤਾਰਾਂ ਡਾਲਰ ਮਿਲਦੇ ਸੀ ਇੱਕ ਰੁਪਈਏ ਨਾਲ। ਪਰ ਅੱਜ ਤਰਾਸਦੀ ਹੈ ਕਿ ਉਹਨਾਂ ਦਾ ਇੱਕ ਡਾਲਰ ਤੇ ਸਾਡੇ ਬਾਨਵੇਂ ਰੁਪਈਏ। ਇਹ ਗਿਰਾਵਟ ਜਿਹੜੀ ਆ ਕਿਉਂ ਆਈ, ਇਹਦੀ ਤਰਾਸਦੀ ਆ। ਪਰ ਅੱਜ ਜਿਹੜਾ ਪੰਜਾਬ ਜਿਹਨੂੰ ਝੋਕਿਆ ਜਾ ਰਿਹਾ ਵਾ ਉਹ ਬਿਲਕੁਲ ਵੱਡੀ ਤਰਾਸਦੀ ਆ। ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਧਿਆਨ ਕੀਤਾ ਜਾਵੇ। ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜੀ ਲੀਹ ਆ ਇਹ ਪੈ ਨਾ ਜਾਵੇ, ਕਿਉਂਕਿ ਮਗਰ ਸਾਡੇ ਬੜੇ ਜੁਝਾਰੂ ਜਿਹੜੇ ਆ ਉਹ ਭੁੱਖ ਹੜਤਾਲ ਤੇ ਬਹਿਣ ਨੂੰ ਤਿਆਰ ਬਰ ਤਿਆਰ ਖੜੇ ਆ। ਜੇ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ ਤੇ ਅਗਲੇ ਐਕਸ਼ਨ ਵੱਡੇ ਹੋਣ।